ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀ ਹਰ ਸੰਗਤ ਜੀਓ, ਪਹਿਲਾਂ ਸਾਰੀ ਹਰ ਸੰਗਤ ਨੂੰ ਸੱਚੇ ਪਾਤਸ਼ਾਹੀ ਨੂੰ ਇਸ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ, ਜਿਨ੍ਹਾਂ ਦੀ ਮਿਹਰ ਸਦਕਾ ਹੀ ਆਪਾਂ ਸਾਰੇ ਇਕੱਤਰ ਹੋਏ ਹਾਂ ਤੇ ਇਕੱਤਰ ਹੋ ਕੇ ਉਸ ਪਰਮਾਤਮਾ ਦਾ ਗੁਣ ਗਾਇਨ ਕਰ ਰਹੇ ਹਾਂ। ਉਹਨੇ ਸਾਨੂੰ ਹਰ ਭਗਤ ਬਣਾਇਆ। ਹਰ ਭਗਤ, ਹਰ ਪਰਮਾਤਮਾ ਖੁਦ ਆਪ ਤੇ ਭਗਤ ਉਹਦੇ ਬਣਾਏ ਹੋਏ ਸੇਵਕ। ਆਪਣਾ ਨਾਮ ਉਹਨੇ ਨਾਲ ਅਟੈਚ ਕਰਕੇ ਸਾਨੂੰ ਹਰ ਭਗਤ ਬਣਾਇਆ। ਔਰ ਸੱਚੇ ਪਾਤਸ਼ਾਹ ਨੇ ਹਰ ਭਗਤ ਬਾਰੇ ਦੱਸਿਆ ਵੀ ਹੈ ਉਹਨਾਂ ਦੀ ਆਪਣੀ ਰਸਨਾ ਤੋਂ। ਹਰ ਭਗਤ ਦਾ ਅਰਥ ਕੀ ਹੈ? ਇੱਕ ਅਕਾਲ ਪੁਰਖ ਦਾ ਇਸ਼ਟ ਮੰਨਣ ਵਾਲਾ। ਕਿਹਦਾ? ਇੱਕ ਅਕਾਲ ਪੁਰਖ ਦਾ ਇਸ਼ਟ ਮੰਨਣ ਵਾਲਾ ਤੇ ਪਰਮਾਤਮਾ ਨੂੰ ਪ੍ਰਸਿੱਧ ਕਰਕੇ ਦਰਸ਼ਨ ਕਰਨ ਤੇ ਕਰਾਉਣ ਵਾਲੇ ਨੂੰ ਹਰ ਭਗਤ ਕਿਹਾ ਜਾਂਦਾ ਹੈ। ਔਰ ਰਾਜ, ਸਮਾਜ, ਸੰਸਾਰ ਦੇ ਹਰ ਪ੍ਰਕਾਰ ਦੇ ਦੁੱਖ ਕਸ਼ਟ ਬਰਦਾਸ਼ਤ ਕਰਕੇ ਸਿਦਕ ਭਰੋਸੇ ਤੋਂ ਨਹੀਂ ਡੋਲਦਾ, ਉਹ ਹਰ ਭਗਤ। ਸੋ ਸੱਚੇ ਪਾਤਸ਼ਾਹ ਨੇ ਇਸੇ ਕਰਕੇ ਹੀ ਸਾਨੂੰ ਇਹਦੇ ਵਿੱਚ ਵੀ ਕੀ ਦੱਸਿਆ? ਇੱਕ ਅਕਾਲ ਪੁਰਖ ਦਾ ਇਸ਼ਟ ਮੰਨਣਾ। ਤੇ ਸਾਡੇ ਅਸੂਲਾਂ ਦੇ ਵਿੱਚ ਵੀ ਇਹੀ ਮਹਾਰਾਜ ਨੇ ਲਿਖਾਇਆ ਹੋਇਆ। ਪਹਿਲਾ ਅਸੂਲ, ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਹੁਣ ਇਹ ਹਜ਼ੂਰ ਸ਼ਹਿਨਸ਼ਾਹੀ ਨੇ ਇਹਨੂੰ ਖੋਲ੍ਹ ਕੇ ਡਿਟੇਲ ਵੀ ਸਾਰੀ ਇਹਦੀ ਦੱਸੀ ਹੋਈ ਆ ਆਪ ਅਰਥ ਕਰਕੇ ਕਿ ਨਿਰਗੁਣ ਜੋਤ ਹੈ ਕੀ ਆ। ਹਰ ਬਾਣੀ ਦੇ ਵਿੱਚ ਤੇਈ ਭਾਦੋਂ ਸ਼ਹਿਨਸ਼ਾਹੀ ਸੰਮਤ ਚਾਰ ਨੂੰ ਲਿਖਾਇਆ ਹੈ। ਜੋਤ ਕਹੇ ਮੇਰਾ ਪੂਰਨ ਇਸ਼ਟਾ, ਇਸ਼ਟ ਦੇਵ ਅਖਵਾਈਆ। ਇਹ ਸੱਚੇ ਪਾਤਸ਼ਾਹ ਨੇ ਆਪ ਹੀ ਇਹਦੇ ਅਰਥ ਕੀਤੇ ਹੋਏ ਆ। ਅਕਾਲ ਪੁਰਖ ਦੀ ਨਿਰਗੁਣ ਜੋਤ ਉਹ ਸਤ ਸਰੂਪ ਦੀ ਧਾਰ ਹੈ ਜਿਹੜੀ ਜਨਮ ਮਰਨ ਵਿੱਚ ਕਦੇ ਨਹੀਂ ਆਈ, ਔਰ ਉਹ ਆਪਣਾ ਹੁਕਮ ਦੇ ਰਹੀ ਹੈ ਕਿ ਸੱਚਾ ਇਸ਼ਟ ਜਿਹੜਾ ਹੈ ਮੇਰਾ ਹੈ, ਜੋ ਔਰ ਮੇਰਾ ਹੈ ਆਦਿ ਅੰਤ ਦਾ ਇਸ਼ਟ ਹੈ ਜਿਹੜਾ ਕਦੀ ਨਾਸ ਨਹੀਂ ਹੋਇਆ। ਕਿਉਂਕਿ ਜੋਤ ਪਾਸਟ ਵਿੱਚ ਵੀ ਸੀ, ਪ੍ਰੈਜ਼ੈਂਟ ਵਿੱਚ ਵੀ ਹੈ ਤੇ ਫਿਊਚਰ ਵਿੱਚ ਵੀ ਹੈ। ਜੋਤ ਨੇ ਸਦਾ ਹੀ ਰਹਿਣਾ।
ਔਰ ਹਜ਼ੂਰ ਸ਼ਹਿਨਸ਼ਾਹੀ ਨੇ ਦੂਜਾ ਅਸੂਲ ਜਿਹੜਾ ਲਿਖਾਇਆ ਸਾਨੂੰ, ਸਤਿਗੁਰ ਕੇਵਲ ਸ਼ਬਦ ਨੂੰ ਹੀ ਮੰਨਣਾ, ਜਿਸ ਸਰੀਰ ਵਿੱਚ ਪ੍ਰਗਟ ਹੋਵੇ ਉਸ ਦਾ ਸਤਿਕਾਰ ਕਰਨਾ। ਹੁਣ ਸਤਿਗੁਰ ਕੇਵਲ ਕਿਹਨੂੰ ਕਿਹਾ ਗਿਆ? ਸ਼ਬਦ ਨੂੰ। ਔਰ ਹਜ਼ੂਰ ਸ਼ਹਿਨਸ਼ਾਹੀ ਨੇ ਇਹਦੇ ਬਾਰੇ ਦੱਸਿਆ ਹੈ ਕਿ ਸਤਿਗੁਰ ਸ਼ਬਦ ਹੈ, ਸਰੀਰ ਸਤਿਗੁਰ ਨਹੀਂ ਹੈ। ਸਤਿਗੁਰ ਪਰਮਾਤਮਾ ਦੀ ਤਾਕਤ ਹੈ। ਜਿਸ ਸਰੀਰ ਦੇ ਅੰਦਰ ਪਰਮਾਤਮਾ ਦੀ ਸ਼ਬਦ ਦੀ ਧਾਰ ਆ ਜਾਵੇ, ਉਹ ਆਪਣੀ ਜੋਤ ਪ੍ਰਕਾਸ਼ ਰੱਖ ਦੇਵੇ, ਉਸ ਦਾ ਸਤਿਕਾਰ ਹੋ ਸਕਦਾ ਹੈ, ਕਿਉਂਕਿ ਉਹਨਾਂ ਸਰੀਰਾਂ ਦਾ ਅਸੀਂ ਸਤਿਕਾਰ ਕਰਨਾ ਹੈ। ਔਰ ਸੱਚੇ ਪਾਤਸ਼ਾਹ ਨੇ ਸਾਨੂੰ ਅਸੂਲਾਂ ਦੇ ਵਿੱਚ ਅੱਗੇ ਸਾਰੇ ਲਿਖਾਏ ਆ, ਸਰਵ ਮਾਨਵ ਜਾਤੀ ਨਾਲ ਸਰਵ ਮਾਨਵ ਜਾਤੀ ਨੂੰ ਪਰਮਾਤਮਾ ਦਾ ਰੂਪ ਸਮਝ ਕੇ ਪਿਆਰ ਕਰਨਾ। ਪਿਆਰ ਕਿੱਦਾਂ ਹੁੰਦਾ? ਜਦ ਤੱਕ ਸਾਡਾ ਹਿਰਦਾ ਸ਼ੁੱਧ ਨਹੀਂ ਹੁੰਦਾ। ਅਗਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਾਇਆ, ਜਿਨ ਗੁਰਮੁਖ ਹਿਰਦਾ ਸੁੱਧ ਹੈ, ਸੇਵ ਪਈ ਤਿਨ ਥਾਏ। ਕਿਉਂਕਿ ਵੀਰ ਜੀ, ਸਤਿਗੁਰ ਦੀ ਸ਼ਰਨ ਤਾਂ ਹੀ ਮਿਲਦੀ ਹੈ ਜੇ ਹਿਰਦਾ ਸੁੱਧ ਹੈ। ਤੇ ਉਹਨਾਂ ਗੁਰਮੁਖਾਂ ਦੀ ਹੀ ਘਾਲ ਕਮਾਈ ਪ੍ਰਭ ਦੇ ਦਰ ਤੇ ਕਬੂਲ ਹੁੰਦੀ ਹੈ ਜਿਨ੍ਹਾਂ ਦਾ ਹਿਰਦਾ ਸੁੱਧ ਹੈ। ਔਰ ਹਰ ਬਾਣੀ ਦੇ ਵਿੱਚ ਸੱਚੇ ਪਾਤਸ਼ਾਹ ਨੇ ਲਿਖਾਇਆ, ਹਿਰਦਾ ਸੋਧ ਜਿਸ ਜਨ ਪੰਜ ਵਾਰ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਰਸਨਾ ਗਾਇਆ, ਕੋਟਨ ਕੋਟ ਜਨਮਾ ਪਾਪ ਰਹਿ ਮਟਾਈਆ। ਔਰ ਜਕਾਰੇ ਵੀ ਜਿਹੜੇ ਹੈ, ਇਹ ਸ਼ਬਦ ਹੈ, ਔਰ ਹਿਰਦਾ ਸੋਧ ਕੇ ਲਾਉਣਾ। ਔਰ ਜੋ ਗੁਰਮੁਖ ਆਪਣੇ ਹਿਰਦੇ ਵਿੱਚੋਂ ਆਪਣੇ ਕੂੜ ਵਿਕਾਰ ਪਾਪ ਤਿਆਗ ਕੇ ਪ੍ਰਭੂ ਦੇ ਦਿੱਤੇ ਹੋਏ ਸ਼ਬਦੀ ਜਕਾਰਾ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਆਪਣੀ ਪਵਿੱਤਰ ਰਸਨਾ ਤੋਂ ਜਾਪ ਕਰਦਾ ਹੈ, ਉਸ ਦੇ ਕੋਟਨ ਕੋਟ ਜਨਮਾਂ ਦੇ ਪਾਪ ਜਿਹੜੇ ਉਹ ਖਤਮ ਹੋ ਜਾਂਦੇ। ਪਰ ਜਕਾਰਾ ਲੱਗਣਾ ਕਿੱਦਾਂ ਚਾਹੀਦਾ? ਹਿਰਦਾ ਸੋਧ ਕੇ। ਔਰ ਇੱਕ ਮਾਘ ਸ਼ਹਿਨਸ਼ਾਹੀ ਸੰਮਤ ਤਿੰਨ ਨੂੰ ਸੱਚੇ ਪਾਤਸ਼ਾਹ ਨੇ ਲਿਖਾਇਆ, ਜਦ ਆਵਾਂ ਨੌ ਸੌ ਚੁਰਾਨਵੇਂ ਚੌਂਕੜੀ ਜੁਗ ਪਿੱਛੋਂ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਹੋਵੇ ਮੇਰਾ ਜਕਾਰਾ, ਦੂਜਾ ਇਸ਼ਟ ਨਾ ਕੋਇ ਮਨਾਈਆ। ਹਜ਼ੂਰ ਸ਼ਹਿਨਸ਼ਾਹੀ ਨੇ ਕਹਿਤਾ, ਜਦੋਂ ਵੀ ਮੈਂ ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਤੋਂ ਬਾਅਦ ਆਉਣਾ ਤੇ ਮੇਰਾ ਜਕਾਰਾ ਜਿਹੜਾ ਉਹ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਇਹੀ ਮੇਰਾ ਇਸ਼ਟ ਹੈ ਔਰ ਇਸੇ ਹੀ ਇਸ਼ਟ ਨੂੰ ਮੰਨ ਕੇ ਚੱਲਣਾ ਹੈ। ਔਰ ਸੱਚੇ ਪਾਤਸ਼ਾਹ ਨੇ ਇਹ ਜਿਹੜੇ ਹੁਕਮ ਦਿੱਤੇ ਆਪਾਂ ਨੂੰ, ਇਹ ਬਾਰ-ਬਾਰ ਨਹੀਂ ਮਿਲਦੇ, ਇੱਕੋ ਵਾਰ ਮਿਲਦੇ।
ਹਜ਼ੂਰ ਸ਼ਹਿਨਸ਼ਾਹ ਨੇ ਗਿਆਰਾਂ ਨੰਬਰ ਗੰਦ ਦੇ ਵਿੱਚ ਛੇ ਸੌ ਤੇਰਾਂ ਨੰਬਰ ਤੇ ਲਿਖਾਇਆ ਹੈ, ਸਾਚਾ ਹੁਕਮ ਅੰਤਮ ਵਾਰ ਹਰ ਗੋਬਿੰਦ ਆਪ ਸੁਣਾਏਂਦਾ, ਪਿਛਲਾ ਲੇਖਾ ਮੁੱਕਾ ਵਿੱਚ ਸੰਸਾਰ, ਹਰ ਜੂ ਹਰ ਹਰ ਆਪ ਮਕਾਏਂਦਾ। ਸਭ ਨੇ ਗਾਉਣਾ ਏਕਾ ਪੁਰਖ ਅਕਾਲ, ਦੂਜਾ ਇਸ਼ਟ ਨਾ ਕੋਈ ਮਨਾਏਂਦਾ।
ਇਹ ਹਜ਼ੂਰ ਸ਼ਹਿਨਸ਼ਾਹੀ ਨੇ ਸਾਨੂੰ ਬਾਰ-ਬਾਰ ਹਰ ਭਗਤ ਦੀ ਡੈਫੀਨੇਸ਼ਨ ਵਿੱਚ ਵਿੱਚ ਵੀ ਕਿਹਾ ਹੈ ਕਿ ਇੱਕ ਪੁਰਖ ਅਕਾਲ ਨੂੰ ਮਨਾਉਣਾ, ਹੋਰ ਕੋਈ ਇਸ ਤੋਂ ਇਸ਼ਟ ਨਹੀਂ ਹੈ ਸਾਡਾ। ਅਸੂਲਾਂ ਦੇ ਵਿੱਚ ਵੀ ਇਹੀ ਲਿਖਾਇਆ ਕਿ ਪੁਰਖ ਅਕਾਲ ਹੀ ਸਾਡਾ ਇਸ਼ਟ ਹੈ। ਅੱਗੇ,
ਸੱਚ ਸੰਦੇਸ਼ਾ ਨਾਰ ਨਰੇਸ਼ਾ, ਧੁਰ ਫਰਮਾਨ ਏਕਾ ਏਕ ਜਣਾਈਆ। ਧੁਰ ਫਰਮਾਨ ਜੋਤ ਨਰਾਨੀ, ਹਰ ਨਿਰੰਕਾਰ ਆਪ ਜਣਾਏਂਦਾ।
ਇਹ ਜਿਹੜਾ ਜੋ ਸਾਨੂੰ ਹੁਕਮ ਕੀਆ, ਧੁਰ ਦਾ ਫਰਮਾਨ ਹੈ, ਤੇ ਧੁਰ ਦਾ ਫਰਮਾਨ ਉਹ ਸੰਦੇਸ਼ਾ ਜਿਹੜਾ ਉਹ ਇੱਕ ਵਾਰੀ ਆਉਂਦਾ, ਇੱਕ ਵਾਰੀ ਸਾਨੂੰ ਸੁਣਾ ਦਿੱਤਾ ਗਿਆ, ਇੱਕ ਵਾਰੀ ਹੀ ਲਿਖਾ ਦਿੱਤਾ ਗਿਆ। ਇਹ ਇਸੇ ਤਰ੍ਹਾਂ ਹੀ ਚਾਰ ਯੁੱਗ ਚੱਲਦਾ ਰਿਹਾ।
ਕਥਨੀ ਕਥ ਸੁਣਾਏਂਦਾ, ਕਲਮ ਸ਼ਾਹੀ ਨਾਲ ਲਿਖ ਕੇ ਬਣੇ ਬਾਣੀ, ਅੱਖਰ ਅੱਖਰ ਜੋੜ ਜੜਾਏਂਦਾ। ਆਦਿ ਜੁਗਾਦਿ ਸਤਿਗੁਰ ਸੱਚਾ ਇੱਕ ਭਗਵਾਨੀ, ਭਗਵਨ ਆਪਣਾ ਨਾਉ ਰਖਾਏਂਦਾ।
ਕਿਉਂਕਿ ਅਕਾਲ ਪੁਰਖ ਭਗਵਾਨ ਜਿਹੜਾ ਉਹ ਆਦਿ ਜੁਗਾਦਿ ਇੱਕੋ ਹੀ ਹੈ ਤੇ ਇੱਕੋ ਹੀ ਉਹਨੇ ਰਹਿਣਾ ਹੈ।
ਆਪਣਾ ਹੁਕਮ ਜੁਗ ਜੁਗ ਦੇਵੇ ਲੋਕ ਮਾਤ ਨਿਸ਼ਾਨੀ, ਗੁਰ ਗੁਰ ਸੇਵਾ ਲਾਏਂਦਾ। ਰਸਨਾ ਜੇਵਾ ਪੜ ਪੜ ਫੇਰ ਕਹੇ ਕੋਈ ਸਤਿਗੁਰ ਬਾਣੀ, ਬਾਣੀ ਸਤਿਗੁਰ ਵਿੱਚ ਰਖਾਏਂਦਾ।
ਕਿਉਂਕਿ ਜੋ ਹਰ ਬਾਣੀ ਹੈ ਇਹ ਸ਼ਬਦ ਹੈ ਔਰ ਇਹ ਸਤਿਗੁਰ ਦੀ ਬਾਣੀ ਹੈ ਔਰ ਸਤਿਗੁਰ ਦਾ ਸ਼ਬਦ ਹੈ ਜਿਹਨੂੰ ਅਸੀਂ ਮੰਨ ਕੇ ਚੱਲਣਾ, ਕਿਉਂਕਿ ਸਾਨੂੰ ਜੀਵਨ ਦੀ ਸਿੱਖਿਆ ਸਾਰੀ ਇਹਦੇ ਵਿੱਚ ਦਿੱਤੀ ਗਈ ਹੈ। ਸਾਰੇ ਗੁਰੂ ਪੀਰ ਪੈਗੰਬਰ ਭਗਤਾਂ ਦੀ ਇਹਦੇ ਵਿੱਚ ਬਾਣੀ ਹੈ, ਸਾਰਿਆਂ ਦਾ ਲੇਖ ਉਹਦੇ ਵਿੱਚ ਉਚਰਿਆ ਹੈ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦਿ ਜੁਗਾਦੀ ਇੱਕੋ ਹਰ।
ਆਦਿ ਜੁਗਾਦੀ ਕਿੰਨੇ ਪਰਮਾਤਮਾ ਉਹ ਇੱਕੋ ਹੀ ਆ ਤੇ ਇੱਕ ਹੀ ਉਹਨੇ ਰਹਿਣਾ ਹੈ।
ਬਾਣੀ ਸਤਿਗੁਰ, ਸਤਿਗੁਰ ਬਾਣੀ, ਦੋਹਾਂ ਵਿਚੋਲਾ ਇੱਕ ਨਿਰੰਕਾਰ।
ਇਹ ਬਾਣੀ ਕੀ ਹੈ? ਬਾਣੀ ਹੀ ਸਤਿਗੁਰ ਹੈ ਤੇ ਸਤਿਗੁਰ ਦੇ ਵਿੱਚ ਸਤਿਗੁਰ ਦਾ ਸੰਦੇਸ਼ ਹੀ ਬਾਣੀ ਹੈ।
ਦੋਹਾਂ ਵਿਚੋਲਾ ਇੱਕ ਨਿਰੰਕਾਰ ਆਪ ਅਖਵਾਏਂਦਾ। ਅੱਗੇ ਚੱਲੇ ਸੱਚ ਵਿਹਾਰ, ਸਤ ਸਤਵਾਦੀ ਆਪ ਰਖਾਏਂਦਾ। ਹਿੰਦੂ ਮੁਸਲਮ ਸਿੱਖ ਇੱਕ ਪਿਆਰ, ਸ਼ਰਾ ਸ਼ਰੀਅਤ ਨਾ ਵੰਡ ਵੰਡਾਏਂਦਾ। ਇੱਥੇ ਹਜ਼ੂਰ ਸ਼ਹਿਨਸ਼ਾਹ ਜੀ ਨੇ ਸਾਨੂੰ ਕਿਹਾ, ਹਿੰਦੂ ਮੁਸਲਮ ਸਿੱਖ ਸਾਰਿਆਂ ਦਾ ਇੱਕੋ ਹੀ ਪਿਆਰ ਆ, ਕਿਉਂਕਿ ਦਾਤਾ ਜਿਹੜਾ ਉਹ ਅਕਾਲ ਪੁਰਖ ਪਰਮਾਤਮਾ ਉਹ ਸਾਰਿਆਂ ਦਾ ਇੱਕੋ ਹੀ ਆ। ਕਾਇਆ ਮੰਦਰ ਅੰਦਰ ਖੋਲ ਕਵਾੜ, ਸਾਚਾ ਕਾਬਾ ਦਹਿ ਵਖਾਇਆ। ਨਿਰਮਲ ਜੋਤ ਜਗੇ ਅਪਾਰ, ਨੂਰੋ ਨੂਰ ਡਗ ਮੰਗਾਇਆ। ਸਾਹਿਬ ਸਤਿਗੁਰ ਸੱਚੀ ਰੀਤ, ਆਦਿ ਜੁਗਾਦਿ ਚਲਾਈਆ। ਸਾਹਿਬ ਸਤਿਗੁਰ ਦੀ ਸੱਚੀ ਰੀਤ ਜਿਹੜੀ ਉਹ ਸ਼ੁਰੂ ਤੋਂ ਲੈ ਕੇ ਅੰਤ ਤੱਕ ਆਦਿ ਜੁਗਾਦਿ ਚੱਲਦੀ ਰਹਿੰਦੀ ਹੈ। ਬਿਨ ਮੰਗਿਆਂ ਦੇਵੇ ਚਰਨ ਪ੍ਰੀਤ, ਜਿਸ ਜਨ ਆਪਣੀ ਪ੍ਰੀਤ ਸਮਝਾਈਆ। ਔਰ ਜਿਸ ਜਨ ਨੂੰ, ਜਿਨ੍ਹਾਂ ਜੀਵਾਂ ਨੂੰ ਆਪਣੀ ਉਹਨੇ ਪ੍ਰੀਤ ਸਮਝਾ ਦਿੱਤੀ ਆ, ਉਹਨੂੰ ਬਿਨ ਮੰਗਿਆਂ ਹੀ ਆਪਣੇ ਨਾਲ ਲਾ ਲੈਣਾ, ਆਪਣੀ ਪ੍ਰੀਤ ਉਹਦੀ ਝੋਲੀ ਦੇ ਵਿੱਚ ਪਾ ਦੇਣੀ। ਕਾਇਆ ਕਰੇ ਪਤਿਤ ਪੁਨੀਤ, ਪਤਿਤ ਪਾਪੀ ਪਾਰ ਕਰਾਈਆ। ਫਿਰ ਉਹਦਾ ਇਹ ਕਾਇਆ ਚੋਲਾ ਜਿਹੜਾ ਨਾ ਉਹ ਪਤਿਤ ਵੀ ਹੈ, ਭਾਵੇਂ ਕਿ ਉਹ ਆਪਣੇ ਧਰਮ ਕਰਮ ਤੋਂ ਆਚਰਣ ਗਿਰਿਆ ਹੋਇਆ, ਅਗਰ ਚਰਨਾਂ ਦੇ ਨਾਲ ਲੱਗ ਗਿਆ, ਉਹਦੇ ਪ੍ਰੀਤ ਮਹਾਰਾਜ ਨੇ ਵਿੱਚ ਪਾ ਦਿੱਤੀ ਆ ਤਾਂ ਉਹਨੂੰ ਵੀ ਉਹਨੇ ਪਾਰ ਕਰ ਦੇਣਾ ਹੈ। ਨਾਤਾ ਟੁੱਟਾ ਮੰਦਰ ਮਸੀਤ, ਕਾਇਆ ਮੰਦਰ ਦਹਿ ਵਖਾਈਆ। ਅੱਠੇ ਪਹਿਰ ਵਸੇ ਚੀਤ, ਵਿਸਰ ਕਦੇ ਨਾ ਜਾਈਆ। ਫਿਰ ਉਹਦੇ ਵਿੱਚ ਅੱਠੇ ਪਹਿਰ ਉਹਦੇ ਚਿੱਤ ਦੇ ਵਿੱਚ ਵਸਦਾ, ਹਰ ਵੇਲੇ ਪਰਮਾਤਮਾ ਉਹਦੇ ਨਾਲ ਯਾਦ ਰਹਿੰਦਾ ਉਹਨੂੰ, ਔਰ ਉਹ ਯਾਦ ਰੱਖਦਾ ਵਿੱਚ ਵਸਦਾ ਤੇ ਫਿਰ ਉਹ ਕੁਕਰਮਾਂ ਤੋਂ ਵੈਸੇ ਹੀ ਬਾਹਰ ਰਹਿੰਦਾ, ਕਿਉਂਕਿ ਉਹਦੇ ਮਨ ਦੇ ਉੱਤੇ ਡਰ ਭੈ ਬਣਿਆ ਰਹਿੰਦਾ, ਪਰਮਾਤਮਾ ਤੇ ਮੇਰੇ ਅੰਦਰ ਹੈ ਔਰ ਉਹ ਸਭ ਕੁਛ ਵੇਖ ਰਿਹਾ ਹੈ, ਜਾਣ ਰਿਹਾ ਹੈ। ਜੋ ਜਨ ਗਾਏ ਸੋਹੰਗ ਗੀਤ, ਜਨਮ ਮਰਨ ਵਿੱਚ ਨਾ ਆਈਆ। ਸਤਿਗੁਰ ਸਾਚੀ ਚੱਲੀ ਰੀਤ, ਬਿਨ ਪੜ੍ਹਿਆ ਕਰੀ ਪੜ੍ਹਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਚਰਨ ਪ੍ਰੀਤੀ ਬਾਣ ਪ੍ਰੀਤੀਵਾਨ, ਆਪਣੀ ਪ੍ਰੀਤ ਆਪ ਲਗਾਈਆ। ਸੋ ਵੀਰ ਜੀਓ, ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇੱਕ ਪ੍ਰੀਤ ਦੇ ਬੰਧਨ ਨਾਲ ਬੱਧਾ ਹੋਇਆ, ਔਰ ਪ੍ਰੀਤੀ ਦਾ ਬੰਧਨ ਕਿਹੜਾ ਹੈ ਸਾਨੂੰ ਵਿੱਚ ਦੇ ਦਿੱਤਾ ਹੈ? ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ।
ਔਰ ਹਜ਼ੂਰ ਸ਼ਹਿਨਸ਼ਾਹੀ ਨੇ ਇਹ ਲਿਖਾਇਆ ਵੀ ਹੈ ਵੀ ਜਿਹੜਾ ਗੁਰਮੁਖ ਮੂੰਹੋਂ ਗਾਏ ਸੋਹੰ ਗੀਤ, ਉਹ ਪਿਓ ਦਾਦੇ ਦਾ ਵੈਰੀ ਹੋਵੇ ਫਿਰ ਵੀ ਹੱਥ ਲਾਓ ਮਲਾਈ ਆ। ਕਿਉਂਕਿ ਸਾਨੂੰ ਪ੍ਰੀਤ ਜਿਹੜਾ ਬੰਧਨ ਇੱਕ ਕਿਹਦੇ ਨਾਲ? ਸ਼ਬਦ ਦੇ ਨਾਲ ਬੰਨ੍ਹ ਦਿੱਤਾ। ਸੱਚੇ ਪਾਤਸ਼ਾਹ ਨੇ ਜਦੋਂ ਆਪਾਂ ਸ਼ਬਦ ਵੀ ਲੈਂਦੇ ਸੀ ਤਾਂ ਕੀ ਕਹਿੰਦੇ ਸੀਗੇ? ਸੱਚੇ ਪਾਤਸ਼ਾਹ ਨੇ ਸ਼ਬਦ ਬਾਰੇ ਲਿਖਾਇਆ ਸੀ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸ਼ਬਦ ਸਿਰਫ ਇਤਨਾ ਹੀ ਹੈ, ਲੇਕਿਨ ਰਹਿਤ ਮਰਜ਼ਾਦਾ ਕਠਨ ਹੈ ਜੀ। ਮਾਸ ਸ਼ਰਾਬ ਤਜਾਉਣਾ, ਜਗਤ ਦੇ ਮਿਹਣੇ ਝੱਲਣੇ, ਇਹ ਸਾਰਾ ਕੁਝ ਬਰਦਾਸ਼ਤ ਕਰਨਾ ਪਿਆ। ਜਗਤ ਮਿਹਣੇ ਵੀ ਮਾਰਦਾ ਕਿ ਤੁਸੀਂ ਕਿਹੜੇ ਪਾਸੇ ਨੂੰ ਚੱਲੇ ਤੇ ਇਹ ਕੀ ਗਾ ਰਿਹਾ, ਲੇਕਿਨ ਉਹਨਾਂ ਨੂੰ ਅਜੇ ਪਤਾ ਨਹੀਂ ਹੈ। ਔਰ ਇਹ ਹਰ ਬਾਣੀ ਜੋ ਆਪਾਂ ਪੜ੍ਹ ਰਹੇ ਹਾਂ ਉਹ ਆਪਣੇ ਵਾਸਤੇ ਆ ਔਰ ਗੁਰਸਿੱਖਾਂ ਵਾਸਤੇ ਆ, ਔਰ ਆਪਾਂ ਉਹਨਾਂ ਦੇ ਹੁਕਮ ਨੂੰ ਲੈ ਕੇ ਮੰਨ ਕੇ ਚੱਲਣਾ ਹੈ, ਔਰ ਤਾਂ ਹੀ ਸਾਡੀ ਉਹਦੇ ਨਾਲ ਪ੍ਰੀਤ ਬੱਝੀ ਰਹੇਗੀ। ਸੋ ਹਰ ਸੰਗਤ ਜੀਓ, ਮੈਂ ਇੱਥੇ ਹੀ ਸਮਾਪਤੀ ਕਰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ ਔਰ ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹੁਣ ਵੀਰ ਸਰਬਜੀਤ ਸਿੰਘ ਜੀ ਦਸ ਮਿੰਟ ਵਾਸਤੇ, ਇਹਨਾਂ ਤੋਂ ਬਾਅਦ ਵੀਰ ਸਰਜੀਤ ਸਿੰਘ।